ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਕੌਰ।
ਮੈਡਮ, ਪਿੰਡ ਵਾਸੀ ਨੇ ਤੁਹਾਨੂੰ ਕਾਫੀ ਉਮਰ ਨਾਲ ਸਰਪੰਚ ਚੁਣਿਆ ਵਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਪਿੰਡ ਵਾਸੀ?
ਹਾਂਜੀ, ਬਹੁਤ ਧੰਨਵਾਦ ਪਿੰਡ ਦਿਆਂ ਦਾ ਜਿਨ੍ਹਾਂ ਸਰਪੰਚ ਮੈਨੂੰ ਚੁਣਿਆ।
ਤੇ ਇਹ ਪਿੰਡ ਵਾਸੀਆਂ ਦੀ ਜਿੱਦਾਂ ਪੂਰੀ ਤੁਹਾਡੇ ਤੋਂ ਇੱਕ ਆਸ ਲਗਾਈ ਹੈ ਜੀ, ਪਿੰਡ ਦਾ ਜਿਹੜਾ ਅਧੂਰਾ ਵਿਕਾਸ ਆ ਤੁਹਾਡੇ ਵੱਲੋਂ ਪੂਰਾ ਕੀਤਾ ਜਾਵੇਗਾ?
ਹਾਂਜੀ ਹਾਂਜੀ ਹਾਂਜੀ।
ਵੱਧ ਤੋਂ ਵੱਧ ਸਹਿਯੋਗ।
ਵੱਧ ਤੋਂ ਵੱਧ ਜਿੰਨਾ ਸਹਿਯੋਗ।
ਪਿੰਡ ਵਿੱਚ ਜਿੱਦਾਂ ਪਿੰਡ ਵਿੱਚ ਕੂੜੇ ਦੀ ਸਮੱਸਿਆ ਨੂੰ ਲੈ ਕੇ ਤੁਸੀਂ ਪਿੰਡ ਵਾਸੀ ਕੀ ਵਿਚਾਰ ਕੀਤਾ?
ਵਧੀਆ ਬਣੇ ਜਿੱਦਾਂ ਪਿੰਡ ਵਧੀਆ ਤਰੱਕੀ 'ਚ ਹੋਵੇ।
ਮੈਂ ਕੂੜੇ ਵਿੱਚ ਬੱਚਾ ਸਿਲਾਈ ਸੈਂਟਰ ਨੂੰ ਲੈ ਕੇ ਤੁਸੀਂ ਕੀ ਵਿਚਾਰ ਕੀਤਾ?
ਹਾਂਜੀ, ਸਾਡੇ ਪਿੰਡ ਵਿੱਚ ਆਉਣਾ ਚਾਹੀਦਾ ਸੈਂਟਰ, ਸਿਲਾਈ ਸੈਂਟਰ। ਬੱਚੀਆਂ ਬਾਹਰ ਨਾ ਜਾਣ, ਪਿੰਡ ਵਿੱਚ ਹੀ ਰਹਿਣ, ਸਿਲਾਈ ਸੈਂਟਰ ਸਿੱਖਣ, ਬਹੁਤ ਵਧੀਆ ਬਣ।
ਵੀ ਤੁਸੀਂ ਪਿੰਡ ਦੇ ਸਰਪੰਚ ਬਣੇ ਹੋ, ਤੁਸੀਂ ਇਹ ਪਿੰਡ 'ਚ ਸਿਲਾਈ ਸੈਂਟਰ ਪਿੰਡ 'ਚ ਕਰੋਗੇ?
ਹਾਂਜੀ ਹਾਂਜੀ, ਪੂਰਾ।
ਠੀਕ। ਹਾਂਜੀ ਭਾਜੀ, ਕੀ ਨਾਮ ਆਪਣਾ?
ਬੱਗਾ ਜੀ।
ਭਾਈ, ਤੁਹਾਡੀ ਵਾਈਫ ਨੂੰ ਪਿੰਡ ਵਾਸੀਆਂ ਨੇ ਕਾਫੀ ਵੂਮਨ ਨਾਲ ਸਰਪੰਚ ਚੁਣਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਿੰਡ ਵਾਸੀਆਂ ਨੇ ਬਹੁਤ ਵਧੀਆ ਕੀਤਾ, ਸਰਪੰਚ ਚੁਣਿਆ ਅਤੇ ਧੰਨਵਾਦ ਉਹਨਾਂ ਦਾ, ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਜੀ।
ਜੇ ਵਧੀਆ ਤੋਂ ਵਧੀਆ ਕਰਾਂਗੇ ਜੋ ਕੁਛ ਸਾਡੇ ਕੋਲ ਹੋਇਆ।
ਅੱਛਾ ਭਾਈ, ਜਿਹੜੇ ਪਿੰਡ ਤੁਹਾਡੇ ਵਿੱਚ ਅੱਜ ਟੂਰਨਾਮੈਂਟ ਵੀ ਹੋਇਆ ਜਾਂ ਉਹ ਕਰਾਇਆ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂ, ਬਹੁਤ ਵਧੀਆ ਹੋ ਰਿਹਾ ਜੀ ਅਤੇ ਅਗਾਂਹ ਵੀ ਜੇ ਜਿੱਦਾਂ ਵੀ ਹੋਇਆ ਕਰਾਵਾਂਗੇ, ਵਧੀਆ ਤੋਂ ਵਧੀਆ ਕਰਾਵਾਂਗੇ।
ਤੁਹਾਡੇ ਜਿਹਦੇ ਇਲੈਕਸ਼ਨ ਹੋਏ ਆ ਇੱਥੇ, ਇਲੈਕਸ਼ਨਾਂ ਦੌਰਾਨ ਤੁਹਾਨੂੰ NRI ਭਰਾਵਾਂ ਦਾ ਵੀ ਸਹਿਯੋਗ ਮਿਲਿਆ?
ਹਾਂਜੀ। ਮਿਲਿਆ, ਬਹੁਤ ਧੰਨਵਾਦ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਉਸ ਬਾਰੇ? ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਤੁਹਾਡੇ ਪਿੰਡ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਕਿੰਨਵਾਂ ਟੂਰਨਾਮੈਂਟ ਵਾ?
ਇਹ ਪੰਜਵਾਂ ਟੂਰਨਾਮੈਂਟ ਆ ਜੀ। ਕਾਰਗਲ ਸ਼ਹੀਦ ਬਲਦੇਵ ਸਿੰਘ ਦੇ ਨਾਂ 'ਤੇ ਕਰਾਉਂਦੇ ਆ ਜੀ ਸਾਡੇ ਨਗਰ ਨਿਵਾਸੀ।
ਠੀਕ ਹੈ ਜੀ।
NRI ਵੀਰਾਂ ਦੇ ਸਹਿਯੋਗ ਨਾਲ ਅਤੇ ਨਗਰ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਜੀ। ਬਹੁਤ ਵਧੀਆ ਉਪਰਾਲਾ ਹੈ ਬੱਚਿਆਂ ਨੂੰ ਚੰਗੀ ਸੇਧ ਦੇਣ ਵਾਸਤੇ ਜੀ।
ਔਰ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਆਉਣ ਵਾਲੀ ਨੌਜਵਾਨ ਪੀੜ੍ਹੀ ਵਾਸਤੇ ਇਹੀ ਹੈ ਜੀ, ਇੱਦਾਂ ਦੇ ਟੂਰਨਾਮੈਂਟ ਹੋਣਗੇ ਅਤੇ ਨਸ਼ਿਆਂ ਤੋਂ ਬਚਾਅ ਰਹੇਗਾ, ਉਸ ਪਾਸੇ ਨੂੰ ਇਹਨਾਂ ਦਾ ਬੱਚਿਆਂ ਦਾ ਲਗਾਅ ਘੱਟ ਹੋਏਗਾ, ਵਧੀਆ ਰਹਿ ਇਹ ਖੇਡਣ ਵੱਲ ਧਿਆਨ ਹੋਏਗਾ ਜੀ ਉਹਨਾਂ ਦਾ।
ਭਾਈ, ਜਿੱਦਾਂ ਪਿੰਡ ਵਿੱਚ ਮੈਡਮ ਕੁਲਵਿੰਦਰ ਕੌਰ ਜੀ ਸਰਪੰਚ ਚੁਣਿਆ ਗਿਆ ਵਾ, ਤੇ ਤੁਹਾਨੂੰ ਉਮੀਦ ਹੈ ਪਿੰਡ ਵਿੱਚ ਜੋ ਅਧੂਰਾ ਵਿਕਾਸ ਹੈ ਇਹਨਾਂ ਵੱਲੋਂ ਪੂਰਾ ਕੀਤਾ ਜਾਵੇਗਾ?
ਹਾਂਜੀ, ਬਹੁਤ ਵਧੀਆ ਜੀ। ਸਰਕਾਰ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਪਿੰਡ ਦੀ ਜਿੰਨਾ ਵਿਕਾਸ ਹੋ ਸਕਿਆ ਉਹ ਕਰਾਉਣਗੇ ਇਹ, ਨਾਲ ਅਸੀਂ ਸਹਿਯੋਗ ਦਿਆਂਗੇ।
ਪਿੰਡ ਵਿੱਚ ਛੱਪੜ ਦੇ ਬਾਰੇ ਤੁਸੀਂ ਕੀ ਸੋਚਿਆ?
ਪਿੰਡ ਦੇ ਵਿੱਚ ਇਸ ਟਾਈਮ 'ਤੇ ਪਾਣੀ ਦੀ ਨਿਕਾਸੀ ਦਾ ਮਾੜਾ ਹਾਲ ਆ ਜੀ। ਛੱਪੜ ਕੱਚਾ ਆ ਜੀ, ਉਹ ਡੂੰਘਾ ਵੀ ਕਰਨ ਵਾਲਾ ਅਤੇ ਪੱਕਾ ਵੀ ਕਰਨ ਵਾਲਾ ਜੀ, ਉਹਦੀ ਪ੍ਰੋਬਲਮ ਆ ਜੀ ਸਾਨੂੰ।
ਜਿਹੜਾ ਇੱਥੇ ਪਿੰਡ ਵਿੱਚ ਸਕੂਲ ਆ, ਕਿੰਨਵੀਂ ਤੱਕ ਸਕੂਲ ਆ ਬੱਚਿਆਂ ਦਾ?
ਪਿੰਡ ਦਾ ਸਕੂਲ ਇਸ ਟਾਈਮ 'ਤੇ ਪੰਜਵੀਂ ਤੱਕ ਦਾ ਜੀ, ਕਾਰਗਲ ਸ਼ਹੀਦ ਬਲਦੇਵ ਸਿੰਘ ਦੇ ਨਾਂ 'ਤੇ ਹੈ ਜੀ।
ਤੁਹਾਡੀ ਕੋਸ਼ਿਸ਼ ਰਹੇਗੀ ਇਹ ਸਕੂਲ ਨੂੰ ਅਗਾੜੀ ਅੱਗੇ ਵੀ 10ਵੀਂ ਤੱਕ ਜਾਂ 8ਵੀਂ ਤੱਕ ਕੀਤਾ ਜਾਵੇ?
ਹਾਂਜੀ ਹਾਂਜੀ, ਇਹਨੂੰ ਅਪਗ੍ਰੇਡ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ ਵੱਧ ਤੋਂ ਵੱਧ।
ਪਿੰਡ ਵਿੱਚ ਬਜ਼ੁਰਗਾਂ ਦੀ ਪੈਨਸ਼ਨ ਨੂੰ ਲੈ ਕੇ ਤੁਸੀਂ ਕੀ ਸੋਚਿਆ?
ਪਿੰਡ 'ਚ ਬਜ਼ੁਰਗਾਂ ਦੀ ਪੈਨਸ਼ਨਾਂ ਲੱਗੀਆਂ ਜੀ, ਬੁਢਾਪਾ ਪੈਨਸ਼ਨ ਲੱਗੀ ਹੈ। ਜਿਹੜੇ ਕੋਲ ਰਹਿੰਦੇ ਨੇ ਉਹਨਾਂ ਦੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਵੀ, ਉਹਨਾਂ ਦੀਆਂ ਵੀ ਲੱਗ ਜਾਣ।
ਸੰਦੇਸ਼।
ਪਿੰਡ ਵਿੱਚ ਜਿਹੜੀਆਂ ਗਰੀਬ ਧੀਆਂ ਦੇ ਵਿਆਹ ਵਿੱਚ ਕੋਈ ਰਿਕੁਆਇਰਮੈਂਟ ਪੈਸਿਆਂ ਦੀ ਹੋ ਜਾਂਦੀ ਹੈ, ਉਹਦੇ ਵਾਸਤੇ ਤੁਸੀਂ ਕੀ ਵਿਚਾਰ?
ਉਹ ਸ਼ਗਨ ਸਕੀਮ ਚੱਲਦੀ ਹੈ ਜੀ।
ਹਾਂਜੀ।
ਸੈਕਟਰੀ ਸਾਹਿਬ ਦੇ ਨਾਲ ਮਿਲ ਕੇ ਜੋ ਵੀ ਉਹ ਜਿਹੜੀ ਸਕੀਮ ਚੱਲਦੀ ਹੁੰਦੀ ਉਹ ਸਾਰਿਆਂ ਨੂੰ ਦਵਾਉਂਦੇ ਆ ਜੀ। ਅੱਗੇ ਪਿੱਛੇ ਵੀ ਦਵਾਉਂਦੇ ਆ, ਪਿੱਛੇ ਮੈਂ ਪੰਚਾਇਤ ਮੈਂਬਰ ਸੀ ਸਾਬਕਾ ਜੀ, ਪਿੱਛੇ ਵੀ ਅਸੀਂ ਦਵਾਉਂਦੇ ਰਹੇ ਹਾਂ ਜੀ।
ਬਸ ਠੀਕ ਹੈ।
ਹੁਣ ਵੀ ਗਾਂਹ ਇਹ ਮੈਡਮ ਕੁਲਵਿੰਦਰ ਕੌਰ ਦੇ ਨਾਲ ਰਲ ਕੇ ਅਸੀਂ ਉਹ ਦਵਾਵਾਂਗੇ, ਗਰੀਬ ਪਰਿਵਾਰਾਂ ਦਾ ਸਹਿਯੋਗ ਕਰਾਂਗੇ।
ਮੈਸੇਜ। ਠੀਕ।
ਪਿੰਡ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਸੰਦੇਸ਼।
ਸੰਦੇਸ਼ ਦੇਣਾ ਚਾਹੁੰਦੇ ਪਿੰਡ ਵਾਲਿਆਂ ਨੂੰ?
ਪਿੰਡ ਵਾਸੀਆਂ ਦਾ ਇਹੀ ਜੀ, ਅਸੀਂ ਵੱਧ ਤੋਂ ਵੱਧ ਵਿਕਾਸ ਕਰਾਂਗੇ ਜੀ ਪਿੰਡ ਦਾ, ਬਿਨਾਂ ਵਿਤਕਰੇ ਤੋਂ, ਬਿਨਾਂ ਭੇਦਭਾਵ ਤੋਂ ਜੀ। ਸਾਰਿਆਂ ਦੇ ਸਹਿਯੋਗ ਨਾਲ ਲੈ ਕੇ, ਸਾਰਿਆਂ ਨੂੰ ਨਾਲ ਰੱਖ ਕੇ ਇਕੱਠੇ ਚੱਲਾਂਗੇ ਜੀ।
ਠੀਕ ਹੈ ਜੀ।
ਠੀਕ।
ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਓਕੇ।